ਹਾਂ ਓਏ, ਉਹ ਸਾਲਾ ਚੰਡੀਗੜ੍ਹ ਵਾਲਾ ਤੁਰਿਆ ਆਉਣ ਡਿਆ, ਇਹਦੇ ਕੋਲ ਅੱਜ ਪਾਰਟੀ ਪੂਰਟੀ ਕਰੀਏ।
ਹੋਰ ਵੀਰ, ਕੀ ਹਾਲ ਆ?
ਓ ਬੱਲੇ ਬੱਲੇ, ਹੋਰ ਚੰਡੀਗੜ੍ਹ ਵਾਲਿਆ ਕੀ ਹਾਲ ਆ?
ਵਧੀਆ ਵਧੀਆ ਭਰਾ, ਵਧੀਆ।
ਕਿੱਦਾਂ ਸਫ਼ਰ ਰਿਹਾ ਤੇਰਾ? ਵਧੀਆ ਰਿਹਾ ਚੰਡੀਗੜ੍ਹ ਦਾ?
ਹਾਂ, ਬਹੁਤ ਵਧੀਆ ਰਿਹਾ, ਬਹੁਤ ਵਧੀਆ। ਆ ਜਾਓ ਫਿਰ, ਆਪਣੇ ਭਾਪੇ ਨਾਲ ਮਿਲਾਉਣਾ ਮੈਂ ਤੁਹਾਨੂੰ।
ਤੂੰ ਭਾਪੇ ਨਾਲ ਮਿਲ ਲੈਨੇ ਆ, ਚਲੋ ਭਾਪੇ ਭਾਪੇ ਹੁੰਦੇ ਆ, ਚਲੋ ਤੇਰੇ ਭਾਪੇ ਨਾਲ ਮਿਲ ਲੈਨੇ ਆ।
ਪਾਪਾ ਗਰਾਉਂਡੇ, ਪਾਪਾ ਮੇਰਾ ਬੜਾ ਘੈਂਟ ਆ ਉਹ। ਪਾਪਾ ਗਰਾਉਂਡੇ ਹੋਣਾ ਪਿੱਛੇ। ਪੈਰੀਂ ਪੈਨੇ ਪਾਪਾ।
ਓ ਜੀਂਦਾ ਰਹੋ, ਜੀਂਦਾ ਰਹੋ। ਆਉਣੀ ਲਿਆ ਨੇ।
ਹਾਂਜੀ, ਹਾਂਜੀ।
ਹੋਰ ਬਾਬਾ
ਇਹ ਮੇਰੇ ਦੋਸਤ ਆ ਪਾਪਾ। ਹੈਂ? ਇਹ ਦੋਸਤ ਆ ਮੇਰੇ।
ਅੱਛਾ, ਅੱਛਾ। ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ, ਵਧੀਆ, ਵਧੀਆ।
ਕਿੱਦਾਂ ਸਿਹਤ, ਕਿੱਦਾਂ ਠੀਕ ਠਾਕ ਰਹਿੰਦੀ ਆ?
ਸਿਹਤ ਆਪਣੀ ਠੀਕ, ਤੁਸੀਂ ਦੱਸੋ।
ਗਰਾਉਂਡੇ ਬੈਠੇ ਲੱਗਦਾ ਆਨੰਦ ਲੈਣ।
ਉਹ ਇੱਥੇ ਵੇਖ ਲਈਦੇ ਨਿਆਣੇ ਖੇਡਦੇ ਖੂਡਦੇ। ਪਰ ਕਦੀ ਕਦੀ ਅਸੀਂ ਵੀ ਖੇਡਦੇ ਹੁੰਦੇ, ਹੁਣ ਤੇ ਦੌੜੇ ਜਾਂਦੇ, ਡਿੱਗਦੇ ਹੋਈਦਾ। ਓਏ, ਤੂੰ ਦਾਰੂ ਪੀਂਦਾ?
ਪਾਪਾ, ਮੈਂ ਥੋੜ੍ਹੀ ਪੀਂਦਾ ਦਾਰੂ।
ਹੋਰ ਕੌਣ ਪੀਂਦਾ?
ਪੁੱਛੋ ਮੇਰੇ ਯਾਰ ਨੂੰ, ਮੈਂ ਨਹੀਂ ਪੀਂਦਾ ਥੋੜ੍ਹੀ।
ਥੋੜ੍ਹੀ ਥੋੜ੍ਹੀ ਪੀਂਦਾ ਦਾਰੂ ਥੋੜ੍ਹੀ।
ਕਿਉਂ ਓਏ, ਉਹ ਪੀਂਦਾ, ਥੋੜ੍ਹੀ ਪੀਂਦਾ। ਮੈਂ ਸੁਣਿਆ ਤੂੰ ਬੀੜੀ ਪੀਂਦਾ।
ਮੈਂ ਕਿੱਥੇ ਬੀੜੀ ਪੀਂਦਾ? ਪੁੱਛੋ ਪਾਪਾ ਸੋਨੂ ਨੂੰ।
ਕਿਉਂ ਓਏ, ਦੱਸ।
ਪੀਂਦਾ, ਪੀਂਦਾ ਪਾਪਾ, ਸਰਦਾਰੀ ਦੀ ਦੁਕਾਨ ਤੇ ਓਹਲੇ ਬੀੜੀ ਪੀਂਦਾ ਏ।
ਮੈਂ ਸੁਣਿਆ ਤੂੰ ਪੈਸੇ ਵੀ ਉਡਾਉਣਾ ਵਾ।
ਮੈਂ ਕਿੱਥੇ ਉਡਾਉਣਾ? ਪੁੱਛੋ ਪਾਪਾ ਜੀ ਹਿੰਦੇ ਨੂੰ ਪੁੱਛੋ।
ਕਿਉਂ ਓਏ?
ਹਾਂ ਅੰਕਲ ਜੀ, ਇਹ ਸ਼ੀਲਾ ਦੇ ਉੱਤੇ ਉਡਾਉਂਦਾ, ਸ਼ੀਲਾ ਦੇ ਉੱਤੇ।
ਓਏ, ਤੂੰ ਮੈਨੂੰ ਘੁਮਾਉਣਾ ਓਏ।
ਮੈਂ ਕਿੱਥੇ ਘੁਮਾਉਣਾ? ਪੁੱਛੋ ਇਹਨਾਂ ਨੂੰ, ਮੈਂ ਕਿੱਥੇ ਘੁਮਾਉਣਾ?
ਕਿਉਂ ਓਏ?
ਅੰਕਲ ਜੀ, ਇਹ ਚੰਡੀਗੜ੍ਹ ਆਪਣੀ ਸਹੇਲੀ ਨੂੰ ਘੁਮਾਉਂਦਾ।
ਮੈਂ ਸੁਣਿਆ ਤੂੰ ਜੂਆ ਵੀ ਖੇਡਦਾ ਵਾ।
ਪੁੱਛੋ ਪਾਪਾ ਇਹਨਾਂ ਨੂੰ।
ਕਿਉਂ ਓਏ, ਖੇਡਦਾ?
ਬਹੁਤਾ ਹੀ ਜੂਆ।
ਵਾਹ, ਵਾਹ। ਨਸਲੇ, ਇਹ ਤੂੰ ਜੰਮਣ ਨਾਲੋਂ ਮਰ ਈ ਜਾਂਦਾ ਚੰਗਾ। ਮੇਰੇ ਘਰ ਜੰਮ ਗਿਆ ਕਿਤੇ, ਪਤਾ ਨਹੀਂ ਕਿੱਥੋਂ ਨਲਾਇਕ ਨਲਾਇਕ ਔਲਾਦ ਜੰਮ ਗਈ।
ਨਾ ਤੂੰ ਤਾਂ ਕਹਿੰਦਾ ਸੀ ਮੇਰਾ ਭਾਪਾ ਬੜਾ ਚੰਗਾ, ਹੁਣ ਛਿੱਤਰ ਖਾ ਕੇ ਬਹਿ ਗਿਆ।
ਮੇਰਾ ਪਾਪਾ ਤੇ ਰੱਬ ਵਰਗਾ। ਚਵਲੋ, ਤੁਹਾਡੇ ਯਾਰਾਂ ਨਾਲੋਂ ਤੇ ਦੁਸ਼ਮਣ ਚੰਗੇ ਆ।
ਤੇਰਾ ਪਾਪਾ ਚੰਗਾ।
ਓ ਚਵਲੇ, ਮੈਨੂੰ ਤੇ ਕੁੱਟ ਲਿਆ, ਮੇਰੀਆਂ ਬੋਤਲਾਂ ਵੀ ਭੰਨਣ ਲੱਗੇ ਸੀ ਤੁਸੀਂ।
ਉੱਠ ਵੀਰ, ਹੋਇਆ ਤੇ ਨਹੀਂ ਕੋਈ?
ਉੱਠ, ਉੱਠ ਮੇਰਾ ਵੀਰ।
ਪਾਣੀ ਲਓ, ਪਾਣੀ ਲਓ, ਪਾਣੀ ਲਓ,
ਓਏ ਬੋਤਲਾਂ ਵੇਖ, ਬੋਤਲਾਂ ਤੇ ਹੀ ਭੱਜ ਗਈਆਂ।
ਵੇਖ ਤੈਨੂੰ ਕਿੰਨੇ ਕੁੱਟਿਆ?
ਕੋਈ ਨਹੀਂ, ਭਾਪੇ ਨੂੰ ਕੋਈ ਗੱਲ ਨਹੀਂ, ਭਾ
ਪਿਓ ਪਿਓ ਹੁੰਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਕੱਪੜੇ।
ਚੱਲ, ਆ ਸਿਰ ਚੱਲ, ਚੱਲ, ਚੱਲ।